ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਗਲ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਗਲ ਪੰਨੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਹ ਦੇਖੋ, ਗੱਲ ਇਸ ਤਰ੍ਹਾਂ ਹੈਗਾ, ਇਹ ਜਿਹੜੀ ਵਾਰ-ਵਾਰ ਘਿਨਾਉਣੀਆਂ ਹਰਕਤਾਂ ਹੋ ਰਹੀਆਂ, ਇਹ ਸਾਡੇ ਪੰਜਾਬ ਦੇ ਆਪਸੀ ਭਾਈਚਾਰੇ ਨੂੰ ਇੱਕ ਬਖੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰੰਤੂ ਉਹਨਾਂ ਮਾੜੇ ਅਨਸਰਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਪੰਜਾਬੀ ਭਾਈਚਾਰਾ ਜਿਹੜਾ, ਖਾਸ ਤੌਰ ਤੇ ਸਾਡਾ ਸਮਾਜ ਜਿਹੜਾ ਹੈਗਾ, ਉਹ ਇੱਕ ਬਹੁਤ ਹੀ ਮਜ਼ਬੂਤ ਆ। ਉਹ ਕਦੇ ਵੀ ਇੱਦਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਕੇ ਜਿਹੜਾ ਹੈਗਾ ਉਹ ਬੰਡੀਆਂ 'ਚ ਨਹੀਂ ਪੈ ਸਕਦਾ। ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਵੀ ਉਹਨਾਂ ਸ਼ਰਾਰਤੀ ਅਨਸਰਾਂ ਨੇ ਇਹ ਹਰਕਤ ਕੀਤੀ ਸੀ ਔਰ ਬਹੁਤ ਜਲਦੀ ਉਹ ਤੁਹਾਡੇ ਸਾਹਮਣੇ ਜਿਹੜੇ ਸੀ ਫੜੇ ਗਏ ਆ। ਅੱਜ ਜਿਹੜੇ ਉਸ ਸਲਾਖਾਂ ਦੇ ਪਿੱਛੇ ਆ। ਆ ਰਾਤ ਵੀ ਜਿਨ੍ਹਾਂ ਲੋਕਾਂ ਨੇ ਇਹ ਗੱਲ ਕੀ- ਕਾਇਰਤਾ, ਬੁਜ਼ਦਿਲ ਇਹ ਗੱਲ ਕੀਤੀ ਹੈਗੀ ਆ, ਜਿਹੜੇ ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਖਾਨੀ ਕੀਤੀ ਆ ਔਰ ਆਲੇ ਦੁਆਲੇ ਜਿਹੜੇ ਹੈਗੇ ਆ ਖਾਲਿਸਤਾਨ ਦੇ ਸਲੋਗਨ ਲਗਾਏ ਆ, ਉਹਨਾਂ ਸੰਬੰਧੀ ਵੀ ਉਹ ਬਹੁਤ ਜਲਦੀ ਜਿਹੜੇ ਹੈਗੇ ਆ ਫੜੇ ਜਾਣਗੇ ਔਰ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸੀਸੀਟੀਵੀ ਕੁਛ ਸਾਹਮਣੇ ਆਈ ਹੈ ਪ੍ਰਿੰਸੀਪਲ ਸਾਹਿਬ?
ਹਾਂਜੀ, ਆ ਸੀਸੀ ਕੈਮਰੇ ਲੱਗੇ ਹੈਗੇ ਆ। ਕੈਮਰਿਆਂ ਦੇ ਵਿੱਚ ਜਿਹੜਾ ਹੈਗਾ ਜੋ ਵੀ ਸਿਸਟਮ ਹੈਗਾ, ਉਹਦੇ ਵਿੱਚ ਉਹਨਾਂ ਨੇ ਅ, ਪਕੜੇ ਜਾਣਗੇ ਤਾਂ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਠੀਕ।
ਉਹ ਇਹ ਸਵੇਰੇ ਜਦੋਂ ਸਾਨੂੰ ਪਤਾ ਲੱਗਾ ਸੀ, ਕਿਸੇ ਨੌਜਵਾਨ ਨੇ ਦੱਸਿਆ ਸੀ ਕਿ ਸਕੂਲ ਦੇ ਅੰਦਰ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਲਿਖੇ ਆ।
ਜੀ।
ਅਸੀਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ।
ਜੀ।
ਅਸੀਂ ਜਿਹੜਾ ਸਟੈਚੂ ਦੇ ਗੌਰ ਨਾਲ ਨਹੀਂ ਦੇਖ ਸਕੇ। ਉਦੋਂ ਬਾਅਦ ਅਸੀਂ ਸਟੈਚੂ ਨੂੰ ਜਦੋਂ ਦੇਖਿਆ, ਉਹਦੇ ਉੱਤੇ ਕਾਲੋ ਲੱਗੀ ਹੋਈ ਆ ਔਰ ਅਸੀਂ ਫਿਰ ਘੋਖ ਕਰਨੀ ਸ਼ੁਰੂ ਕੀਤੀ।
ਜੀ।
ਦੁਬਾਰਾ ਪੁਲਿਸ ਨੂੰ ਕਿਹਾ ਕਿ ਇਕੱਲਾ ਖਾਲਿਸਤਾਨੀ ਜਿੰਦਾਬਾਦ ਸਕੂਲ ਵਿੱਚ ਨਹੀਂ ਲਿਖਿਆ ਗਿਆ, ਬਾਬਾ ਸਾਹਿਬ ਦੇ ਸਟੈਚੂ ਦੀ ਦੁਬਾਰਾ ਫਿਰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ।
ਔਰ ਜਦੋਂ ਅਸੀਂ ਇਹ ਦੇਖਿਆ, ਔਰ ਹੁਣ ਪਿੰਡ ਦਾ ਹੀ ਨੌਜਵਾਨ ਜਿਹੜਾ ਆਪਣੇ ਬ੍ਰਦਰ ਨੂੰ ਚੜਾਉਣ ਲਈ ਰਾਤ ਨਿਕਲਿਆ ਸੀ ਇੱਥੋਂ ਏਅਰਪੋਰਟ ਤੇ, ਔਰ ਉਹਨੇ ਸਾਨੂੰ ਜਾਣਕਾਰੀ ਦਿੱਤੀ ਆ ਕਿ ਰਾਤੀ ਜਦੋਂ ਮੈਂ ਇੱਕ ਵਜੇ ਨਿਕਲਿਆ ਇੱਥੋਂ ਤਾਂ ਇੱਕ ਵਜੇ ਪੁਲਿਸ ਦੀ ਗੱਡੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਸੀ।
ਜੀ। ਜੀ। ਓਕੇ।
ਜੇਕਰ ਪੁਲਿਸ ਇੱਥੇ ਮੌਜੂਦ ਸੀ, ਇਹਦਾ ਮਤਲਬ ਫਿਰ ਪੁਲਿਸ ਦੀ ਤੋਂ ਪਹਿਲਾਂ ਜਾਂ ਫਿਰ ਜੇ ਸਾਫ਼ ਕੀਤਾ ਗਿਆ ਤਾਂ ਪੁਲਿਸ ਵਾਲਿਆਂ ਨੇ ਸਾਫ਼ ਕੀਤਾ।
ਜੀ।
ਇਹ ਸਾਰੀ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਵੀ ਹੁਣ ਮੁੰਡੇ ਦੇ ਦੱਸਣ ਮੁਤਾਬਕ ਸ਼ੱਕ ਦੇ ਘੇਰੇ 'ਚ ਆ।
ਜੀ।
ਇਹ ਮੁੰਡਾ ਸਾਡਾ ਨੌਜਵਾਨ ਇੱਥੇ ਹੀ ਖੜਾ ਪਿੰਡ ਦਾ, ਇਹ ਇਹਨੇ ਸਾਨੂੰ ਦੱਸਿਆ ਕਿ ਇੱਕ ਵਜੇ ਜਦੋਂ ਪੁਲਿਸ ਦੀ ਗੱਡੀ ਵੀ ਇੱਥੇ ਖੜ੍ਹੀ ਸੀ ਔਰ ਪੁਲਿਸ ਮੁਲਾਜ਼ਮ ਵੀ ਇੱਥੇ ਸੀ।
ਜੀ। ਠੀਕ ਆ। ਜਿਹਦਾ ਹੁਣ ਪਤਵੰਤ ਸਿੰਘ ਪੰਨੂ ਦੇ ਦੁਆਰਾ ਫੇਰ ਵੀਡੀਓ ਨਸ਼ਰ ਕਰ ਦਿੱਤੀ ਹੈਗੀ ਆ, ਦੁਬਾਰਾ ਦੁਬਾਰਾ ਫੇਰ ਉਹ ਇਦਾਂ ਦੀਆਂ ਹਰਕਤਾਂ ਕਰਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਦੇਖੋ, ਜਾਂ ਤਾਂ ਉਹ ਭਾਰਤ ਦੀ ਧਰਤੀ ਤੇ ਆਵੇ ਤਾਂ ਸਮਾਜ ਉਹਨੂੰ ਦੱਸੂਗਾ ਕਿ ਤੂੰ ਕਿਆ ਚੀਜ਼ ਹੈ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸ਼ਖਸੀਅਤ ਇਸ ਦੇਸ਼ ਦੇ ਅੰਦਰ ਕਿਆ ਆ।
ਜੀ। ਜੀ।
ਬਾਹਰ ਬੈਠਾ ਉਹ ਗਿੱਦੜ ਭੜਕੀਆਂ ਮਾਰ ਰਿਹਾ ਔਰ ਅਸੀਂ ਉਹਨੂੰ ਔਰ ਚੇਤਾਵਨੀ ਦਿੰਦੇ ਆ, ਜੇਕਰ ਉਹ ਆਪਣੇ ਅਸਲੀ ਬਾਪ ਦਾ ਪੁੱਤਰ ਆ ਤਾਂ ਪੰਜਾਬ ਔਰ ਭਾਰਤ ਦੇ ਵਿੱਚ ਆ ਕੇ ਬਾਬਾ ਸਾਹਿਬ ਦੇ ਨੂੰ ਅਪਸ਼ਬਦ ਵੀ ਬੋਲ ਕੇ ਦਿਖਾਵੇ, ਖੰਡਿਤ ਕਰਨਾ ਤਾਂ ਦੂਰ ਦੀ ਗੱਲ ਆ, ਉਹਨੂੰ ਬੰਦੇ ਦਾ ਪੁੱਤ ਬਣਾ ਦਿਆਂਗੇ।
ਜੀ। ਠੀਕ ਆ, ਜਿਹਦਾ ਇਹ ਬੁੱਤ ਨੂੰ ਦੂਜੀ ਵਾਰੀ ਟਾਰਗੇਟ ਕੀਤਾ ਗਿਆ, ਤੁਹਾਡਾ ਕੀ ਸਟੈਪ ਹੈਗਾ ਅਗਲਾ?
ਦੇਖੋ, ਮੈਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਤੁਸੀਂ ਨੌਜਵਾਨ ਨਕੋਦਰ ਤੋਂ ਫੜੇ ਆ, ਨਕੋਦਰ ਤੋਂ ਲੈ ਕੇ ਫਿਲੌਰ ਨੰਗਲ ਦਾ ਬਕਬਾ ਜਿਹੜਾ ਕਾਫੀ ਆ, ਉਹਦੇ ਬਕਬੇ ਦੇ ਵਿੱਚ ਵਿੱਚ ਬਹੁਤ ਸਾਰੇ ਸਟੈਚੂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਆਂਦੇ ਹੋਣੇ ਆ।
ਜੀ।
ਉਹਨਾਂ ਨੇ ਨੰਗਲ ਹੀ ਕਿਉਂ ਟਾਰਗੇਟ ਕੀਤਾ?
ਜੀ।
ਕਿਤੇ ਨੰਗਲ ਦੇ ਵੀ ਕਿਸੇ ਦੀ ਜੜ ਤਾਂ ਇਹ ਇਸ ਖਾਲਿਸਤਾਨੀ ਜਿੰਦਾਬਾਦ ਫੋਰਸ ਨਾਲ ਤਾਂ ਨਹੀਂ ਜੁੜੀ ਹੋ, ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਕ ਕਰ ਰਹੇ।
ਜੀ।
ਹੁਣ ਮੈਨੂੰ ਪੱਕਾ ਯਕੀਨ ਹੁੰਦਾ ਜਾ ਰਿਹਾ ਬਈ ਕਿਤੇ ਨਾ ਕਿਤੇ ਨੰਗਲ ਵਿੱਚੋਂ ਵੀ ਉਹਨਾਂ ਦੇ ਪੈਰੋਕਾਰ ਬੈਠੇ ਆ ਜਿਹੜੇ ਗੰਦੀ ਮਾਨਸਿਕਤਾ ਰੱਖਦੇ ਆ, ਸਮਾਜ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਠੀਕ ਆ, ਕੀ ਸਟੈਪ ਤੁਹਾਡਾ ਕੀ ਹੈਗਾ ਹੁਣ ਅਗਲਾ?
ਦੇਖੋ, ਸਟੈਪ ਸਖਤ ਆ ਔਰ ਅਸੀਂ ਨਿੰਦਾ ਨਹੀਂ ਇਹਦੀ ਕਰ ਸਕਦੇ ਕਿ ਇਦਾਂ ਦਾ ਘਿਨਾਉਣੇ ਹਰਕਤ ਜਿਹੜੀ ਆ ਉਹ ਕਰ ਰਹੇ ਆ ਬਾਰ-ਬਾਰ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪਹਿਲਾਂ ਵੀ ਸਾਡੇ ਸਟੇਟ ਪ੍ਰੈਜ਼ੀਡੈਂਟ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਨੇ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ ਕਿ ਤੁਸੀਂ ਆਪਣੀ ਨੀਂਦ ਤਿਆਗੋ, ਜਿੱਥੇ ਇੱਥੇ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ ਉਹਨਾਂ ਦਾ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਸਰਕਾਰ ਪੂਰੀ ਤਰ੍ਹਾਂ ਫੇਲ, ਹਰ ਵਾਰ ਬਾਬਾ ਸਾਹਿਬ ਦਾ ਨਿਰਾਦਰ ਹੋ ਰਿਹਾ। ਸਰਕਾਰ ਨੇ ਹਲੇ ਤੱਕ ਇੱਕ ਵੀ ਕੈਮਰਾ ਲਾਉਣ ਦਾ ਕੋਈ ਇੱਥੇ ਪ੍ਰਬੰਧ ਨਹੀਂ ਕੀਤਾ। ਅਸੀਂ ਪੰਚਾਇਤ ਵੱਲੋਂ ਇੱਥੇ ਕੈਮਰੇ ਲਗਾਏ ਸੀ ਔਰ ਜਿਹਦੇ ਵਿੱਚ ਥੋੜੇ ਚਿਰ ਬਾਅਦ ਆਪਾਂ ਕੋਲ ਫੁਟੇਜ ਆ ਜਾਣੀ ਆ, ਕਿਹਨਾਂ ਨੇ ਸਪਰੇਅ ਨਾਲ ਖੰਡਿਤ ਕੀਤਾ ਔਰ ਕਿਹਨਾਂ ਨੇ ਸਾਫ਼ ਕੀਤਾ।
ਜੀ।
ਜੇਕਰ ਕਿਸੇ ਵਿਅਕਤੀ ਨੇ ਬਿਨਾਂ ਦੱਸੇ, ਸਾਡੇ ਬਿਨਾਂ ਜਾਣਕਾਰੀ ਤੋਂ ਸਾਫ਼ ਕੀਤਾ, ਉਹ ਵੀ ਸਾਡੀ ਨਿਗਾਹ ਦੇ ਵਿੱਚ ਦੋਸ਼ੀ ਹੈ।
ਓਕੇ,
ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਅਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੌਤਬਰ, ਪੜਤਾਲ ਕਰਕੇ ਦੇਖਦੇ ਹਾਂ ਕੀ ਹੋਇਆ।
ਠੀਕ ਆ। ਤੇ ਸਰ, ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ ਕਰ।
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕੰਕਲੂਜਨ ਰਿਪੋਰਟ ਨਿਕਲੇਗੀ।
ਇਹ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਨੰਗਲ ਪਿੰਡ ਦੇ ਵਿੱਚ ਅ, ਫਿਲੌਰ ਥਾਣਾ ਏਰੀਆ ਦੇ ਵਿੱਚ ਉੱਥੇ ਸ- ਲੱਗਿਆ ਹੋਇਆ, ਤਾਂ ਉਹਦੇ ਵਿੱਚ ਰਾਤ ਕਿਸੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਅ, ਕੋਈ ਉਹਦੇ ਉੱਪਰ ਜਿਹੜੀ ਕਾਲਕ ਸਿੱਟੀ ਗਈ ਤੇ ਪਲੱਸ ਜਿਹੜਾ ਹੈਗਾ ਕੋਈ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਸਕੂਲ ਦੀ ਕੰਧ ਦੇ ਉੱਪਰ ਲਿਖੇ ਗਏ, ਉੱਥੇ ਪ੍ਰਾਇਮਰੀ ਸਕੂਲ ਆ। ਜਿਸ ਸੰਬੰਧੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਇੱਕ ਗੁਰਪਤਵੰਤ ਸਿੰਘ ਪੰਨੂ ਜਿਹੜਾ ਟੈਰਰਿਸਟ ਹੈਗਾ, ਯੂ ਐਸ ਏ ਦੇ ਵਿੱਚ ਬੈਠਾ, ਉਹਦੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਐਂਡ ਅਸੀਂ ਉਸ ਦੇ ਖਿਲਾਫ ਵੀ ਤੇ ਉਹਦੇ ਜਿਹੜੇ ਸ- ਇੱਥੇ ਦੇ ਉਹਦੇ ਅੱਗੇ ਜਿਹੜੇ ਅ, ਸਾਥੀ ਹੈਗੇ ਨੇ ਜਿਨ੍ਹਾਂ ਨੇ ਇਹ ਜਿਹੜੀ ਘਟਨਾ ਨੂੰ ਕੀ ਨੂੰ ਅੰਜਾਮ ਦਿੱਤਾ, ਸਾਰਿਆਂ ਦੇ ਖਿਲਾਫ ਸਖਤ ਜਿਹੜੀਆਂ ਕਾਨੂੰਨੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਕੇ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
क्या मामला दर्ज किया गया है इसमें?
ਮਾਮਲਾ ਜਿਹੜਾ ਡਿਫੇਸਮੈਂਟ ਇਹਨੇ ਕੀਤੀ ਹੈਗੀ ਹੈ, ਪਲੱਸ ਜਿਹੜਾ ਹੈਗਾ ਉਹਦੇ ਤੇ ਅ, ਜਿਹੜੀਆਂ ਦੂਸਰੀਆਂ ਜਿਹੜੀਆਂ ਸਟੇਟ ਦੀਆਂ ਤੇ ਯੂਆਪਾ ਵਗੈਰਾ ਅਸੀਂ ਜਿਹੜੀਆਂ ਸੈਕਸ਼ਨਸ ਹੈਗੀਆਂ ਨੇ ਉਹ ਸਾਰੀਆਂ ਇਨਕੋਰਪੋਰੇਟ ਕੀਤੀਆਂ, ਜਿਹੜੀਆਂ ਸਟ੍ਰਿੰਜੈਂਟ ਐਕਸ਼ਨ ਉਹਦੇ ਖਿਲਾਫ ਜਿਹੜੀਆਂ ਪ੍ਰੋਵੀਜ਼ਨਸ ਦੇ ਵਿੱਚ ਲਿਆ ਜਾ ਰਿਹਾ।
सी सी टी वी में कितने लोग दिखाई दे रहे हैं?
ਸੀਸੀਟੀਵੀ ਦੀ ਜਿਹੜੀ ਹੈਗੀ ਉਹ ਅਸੀਂ ਉਹਦਾ ਐਨਾਲਿਸਿਸ ਕਰਨਾ ਐਂਡ ਉਹ ਅ, ਆਪਣਾ ਕਰਕੇ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਇਹਦੀ ਅ, ਕੀਤੀ ਜਾ ਰਹੀ ਹੈ।
ਸਰ, ਲਗਾਤਾਰ ਦੂਸਰੀ ਵਾਰ ਟਾਰਗੇਟ ਕੀਤਾ ਗਿਆ ਇਸ ਚੀਜ਼ ਨੂੰ।
ਆਹ ਗਰੁੱਪ ਜਿਹੜਾ ਟੈਰਰਿਸਟ ਜਿਹੜੇ ਵੀ ਆਊਟਫਿਟ ਹੁੰਦੇ ਨੇ, ਤੁਹਾਨੂੰ ਪਤਾ ਕਿ ਉਹ ਕਿਤੇ ਵੀ ਜਿਹੜਾ ਹੈਗਾ ਅ, ਇਹਨਾਂ ਦੀ ਤਾਕ ਹੁੰਦੀ ਹੁੰਦੀ ਹੈ ਕਿ ਮਾਹੌਲ ਨੂੰ ਖਰਾਬ ਕਰਨ ਦੀ, ਜਿਹੜਾ ਆਪਸੀ ਭਾਈਚਾਰਾ ਸਦਭਾਵਨਾ ਨੂੰ ਖਰਾਬ ਕਰਨ ਦੀ ਜਿਹੜੀ ਇਹਨਾਂ ਦੀ ਇੱਕ ਤਾਂਘ ਦੇ ਵਿੱਚ ਹੁੰਦੇ ਨੇ। ਤਾਂ ਇਹਨਾਂ ਨੂੰ ਜਿਹੜਾ ਹੈਗਾ ਸਾਡਾ ਸਖਤ ਸੰਦੇਸ਼ ਹੈ, ਭਾਵੇਂ ਗੁਰਪਤਵੰਤ ਪੰਨੂ ਹੈ ਜਾਂ ਭਾਵੇਂ ਕੋਈ ਵੀ ਹੈ, ਜੇ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ, ਤਾਂ ਸਾਡੇ ਵੱਲੋਂ ਸਖਤ ਐਕਸ਼ਨ ਲੈ ਕੇ ਇੱਕ ਦਿਨ ਗੁਰਪਤਵੰਤ ਪੰਨੂ ਨੂੰ ਵੀ ਸਲਾਖਾਂ ਦੇ ਪਿੱਛੇ ਲਿਆ ਕੇ ਬੰਦ ਕੀਤਾ ਜਾਏਗਾ।
ਹੁਣ ਇਸ ਲਈ ਗੁਰਪਤਵੰਤ ਸਿੰਘ ਪੰਨੂ, ਉਹਦੇ ਉੱਤੇ ਵੀ ਇਹੀ ਮਾਮਲਾ ਦਰਜ ਕੀਤਾ ਜਾਏਗਾ?
ਜਿਵੇਂ ਮੈਂ ਦੱਸਿਆ ਕਿ ਗੁਰਪਤਵੰਤ ਪੰਨੂ ਹੈ, ਉਹਨੂੰ ਵੀ ਅਸੀਂ ਵਿੱਚ ਇਹਦੇ 'ਤੇ ਬੁੱਕ ਕੀਤਾ ਐਂਡ ਉਹ ਜਿਹੜਾ ਹੈਗਾ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਉਹਦੇ ਖਿਲਾਫ ਜੋ ਕਾਨੂੰਨ ਬਣਦੀ ਹੈਗੀ, ਸਖਤ ਕਾਰਵਾਈ ਕੀਤੀ ਜਾ ਰਹੀ ਹੈ।